ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ ਹੋ? ਹੋਪ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਵਲੌਗ ਦੀ ਸਟਾਰਟਿੰਗ ਕਰਦੇ ਹਾਂ। ਸਭ ਤੋਂ ਪਹਿਲਾਂ ਮੈਂ ਤਾਂ ਵਲੌਗ ਦੀ ਸਟਾਰਟਿੰਗ ਵਿੱਚ ਮੈਨੂੰ ਇਦਾਂ ਹੀ ਕਰਨੀ ਪਈ। ਤੇ ਆਪਾਂ ਹੁਣ ਧਰਨ ਲੱਗੇ ਜਬ ਦੇ ਆਲੂ ਬ੍ਰੇਕਫਾਸਟ ਵਿੱਚ, ਤੇ ਇਹਨੂੰ ਆਪਾਂ ਲਾਈਏ ਤੜਕਾ ਪਹਿਲਾਂ। ਇੱਧਰ ਆਪਣਾ ਕਰਦੇ ਪਏ ਆ, ਪਿਆਜ਼ ਛਿਲਦੇ ਪਏ ਆ, ਲਸਣ ਆਪਣਾ ਛਿੱਲਿਆ ਪਿਆ ਤੇ ਆਪਾਂ ਲਾਵਾਂਗੇ ਇੱਕ ਸਬਜ਼ੀ ਛੋਲਿਆਂ ਦੇ ਨੂੰ ਤੜਕਾ ਲਾਵਾਂਗੇ, ਕਿਉਂਕਿ ਕੱਲ੍ਹ ਛੋਲੇ ਉਬਾਲੇ ਸੀ। ਆਲੂ ਆਪਾਂ ਉੱਥੇ ਯੂਜ਼ ਕਰ ਲਏ ਸੀ ਨਾ ਉਹ 'ਚ ਆਪਣੇ ਗੋਲ ਗੱਪਿਆਂ ਵਾਲੇ 'ਚ, ਤੇ ਤਾਂ ਕਰਕੇ ਆਲੂ ਵੀ ਛਿੱਲ ਲੈਂਦੇ ਆਪਾਂ, ਉਬਲੇ ਹੋਏ ਨਹੀਂ ਫਿਰ ਅੱਜ ਪਾਉਂਦੇ ਆਪਾਂ। ਅੱਜ ਡਿਫਰੈਂਟ ਲਾਉਣ ਲੱਗੇ ਆ। ਅੱਗੇ ਮੈਂ ਲਾਉਣੀ ਹੁੰਦੀ ਆ ਕਾਲੇ ਛੋਲੇ ਵਗੈਰਾ ਪੀਸ ਪੂਸ ਕੇ, ਅੱਜ ਡਿਫਰੈਂਟ ਲਾਉਣ ਲੱਗੇ, ਸਿੰਪਲ ਸੋਬਰ ਡਿਫਰੈਂਟ। ਅੱਗੇ ਤਾਂ ਆਲੂ ਵੀ ਉਬਾਲੀ ਦੇ ਆ ਹਨਾ, ਤੇ ਆਪਾਂ ਆਲੂ ਉਬਾਲਦੇ ਹੁੰਦੇ, ਨਾਲੇ ਆਪਾਂ ਕਰਦੇ ਹੁੰਦੇ ਛੋਲੇ ਵੀ ਪੀਸਦੇ ਹੁੰਦੇ। ਅੱਜ ਉੱਦਾਂ ਬਿਲਕੁਲ ਵੀ ਨਹੀਂ ਬਣਾਉਣੇ, ਅੱਜ ਡਿਫਰੈਂਟ ਬਣਾਵਾਂਗੇ। ਲਓ ਜੀ, ਤੇਲ ਹੁੰਦਾ ਗਰਮ, ਹਿੰਗ, ਜੀਰਾ, ਲਸਣ ਤੇ ਪਿਆਜ਼ ਦਾ ਪੇਸਟ। ਲਓ ਜੀ, ਲਸਣ ਤੇ ਇਕੱਲਾ ਪਿਆਜ਼ ਹੈ। ਲਓ ਜੀ, ਇਹਨੂੰ ਥੱਲੇ ਲਾ ਹੁਣ ਆਪਾਂ ਪਾਈਏ। ਦੋ ਮਿੰਟ ਹੋ ਗਏ। ਮਸ ਲੂਣ ਮਸਾਲਾ, ਨਮਕ, ਮਿਰਚ, ਹਲਦੀ, ਮਸਾਲਾ, ਕਾਲੀ ਮਿਰਚ, ਕਸਤੂਰੀ ਮੇਥੀ। ਥੋੜ੍ਹਾ ਜਿਹਾ ਪਾਣੀ ਪਊਗਾ, ਥੱਲੇ ਮਸਾਲਾ ਲੱਗਦਾ। ਜਦੋਂ ਆਪਾਂ ਘੱਟ ਤੇਲ ਦਾ ਇਸਤੇਮਾਲ ਕਰਦੇ ਨਾ, ਫਿਰ ਥੱਲੇ ਮਸਾਲਾ ਲੱਗਦਾ। ਤੇਲ ਵੱਧ ਹੋਵੇ ਤਾਂ ਥੱਲੇ ਨਹੀਂ ਲੱਗਦਾ।
ਥੋੜ੍ਹਾ ਜਿਹਾ ਪਾਣੀ ਪਾਉਣਾ। ਹੁਣ ਆਪਾਂ ਮਸਾਲੇ ਨੂੰ ਭੁੰਨ ਲੈਂਦੇ ਹਾਂ। ਹੁਣ ਆਪਾਂ ਇਹਨੂੰ ਭੁੰਨ ਲੈਂਦੇ ਹਾਂ। ਆਸਾਨ ਤਰੀਕੇ ਨਾਲ ਬਣਾਈ ਹੈ ਜਬ ਬਿਲਕੁਲ। ਇਹਦੇ ਨਾਲ ਤਾਂ ਫਿਰ ਕੋਈ ਟਾਈਮ ਨਹੀਂ ਲੱਗਦਾ। ਜੇਕਰ ਆਪਾਂ ਆਲੂ ਉਬਾਲਾਂਗੇ, ਆਲੂ ਛਿੱਲਣੇ ਪੈਣਗੇ, ਇਹ ਵੀ ਟਾਈਮ ਲੱਗੂਗਾ। ਛੋਲੇ ਵੀ ਪੀਸ ਕੇ ਲਿਆਵਾਂਗੇ, ਟਾਈਮ ਲੱਗੂਗਾ। ਕੋਈ ਕੰਮ ਨਹੀਂ ਇਹ 'ਚ, ਹੈ ਨਾ, ਛੇਤੀ ਬਣ ਜਾਂਦੀ ਇਸ ਤਰ੍ਹਾਂ ਬਣਾ ਲਿਆ। ਲਓ ਜੀ, ਹੁਣ ਆਪਾਂ ਭੁੰਨਦੇ ਹਾਂ ਪਹਿਲਾਂ ਮਸਾਲੇ ਨੂੰ, ਫਿਰ ਕਰਦੇ ਗੱਲਬਾਤ। ਉੱਧਰ ਆਪਾਂ ਦੇਖੀਏ ਆਲੂ। ਮਸਾਲਾ ਥੱਲੇ ਲੱਗ ਲਓ ਜੀ, ਵੇਖੋ ਆਪਣਾ ਮਸਾਲੇ ਦੇ ਉੱਤੇ ਤੇਲ ਆ ਗਿਆ। ਹੁਣ ਆਪਾਂ ਪਾਵਾਂਗੇ ਆਲੂ ਕੱਟੇ ਹੋਏ ਤੇ ਨਾਲ ਪਾਵਾਂਗੇ ਛੋਲੇ। ਲਓ ਜੀ, ਇਹਨੂੰ ਕਰਾਂਗੇ ਮਿਕਸ। ਆਪਾਂ ਇਹਦਾ ਲਿਡ ਲਾਉਂਦੇ ਹਾਂ ਤੇ ਦੋ ਤੋਂ ਜ਼ਿਆਦਾ ਹੀ ਆਉਣਗੇ ਸੀਟੀਆਂ, ਚਾਰ ਸੀਟੀਆਂ ਆਉਣਗੀਆਂ।
ਆਜੋ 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 ਆਜੋ, ਜੂੜਾ ਕਰਕੇ ਆਜੋ ਆਜੋ। ਸ਼ਰਾਰਤੀ ਕਾਕਾ ਆ ਜੇ। ਸਾਰਿਆਂ ਨੂੰ ਗੁੱਡ ਮਾਰਨਿੰਗ ਕਰ ਦੋ। ਸੇ ਗੁੱਡ ਮਾਰਨਿੰਗ, ਜਿਵੇਂ ਸਕੂਲ ਚ ਕਰਦੇ ਨੇ, ਗੁੱਡ ਮਾਰਨਿੰਗ ਮੈਮ। ਚੱਲ ਅੱਜ ਜਲਦੀ ਬੈਠੋ। ਲਓ ਜੀ, ਆਪਾਂ ਹੁਣ ਕਰਦੇ ਆ ਤਾਂ ਜੂੜਾ, ਟਾਈਮ ਹੋ ਚੱਲਿਆ, ਫਿਰ ਖਾਣਾ ਬਣਾਵਾਂਗੇ। ਸਬਜ਼ੀ ਤਾਂ ਦੀ ਤੜਕੇ ਲਾ ਜਾਂਦੇ, ਹੁਣ ਅਸੀਂ ਜੂੜਾ ਕਰਦੇ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਚਲੋ ਜੀ, ਆਪਾਂ ਹੁਣ ਕਰਦੇ ਜੂੜਾ। ਮੰਡੀ ਮੰਡੀ ਫੇਵਰੇਟ ਹੈ ਤੇਰੀ ਮੰਡੀ? ਨਹੀਂ, ਗੁਗਲੀ ਮੁਗਲੀ ਮੰਡੀ। ਮੰਡੀ ਬਹੁਤ, ਮੰਡੀ ਤੇ ਰੋਜ਼ ਜਾਂਦੀ ਆ।
ਮੰਡੀ।
ਰੋਜ਼ ਜਾਂਦੇ ਹੋ ਤੁਸੀਂ ਤਾਂ ਮੰਡੀ?
ਮੰਡੀ।
ਫੇਵਰੇਟ ਆ ਮੰਡੀ ਤੁਹਾਡੀ? ਤੇ ਰੋਜ਼ ਤਾਂ ਮੰਡੀ ਜਾ ਕੇ ਆਉਂਦੇ ਹੋਏ ਤੁਸੀਂ। ਓਏ ਗੰਦੇ ਹੋ, ਹੱਸਦੇ ਹੋ ਤੁਸੀਂ ਓਏ। ਤੇ ਲਓ ਜੀ, ਨੰਨੂ ਮੁੰਨੂ ਕਾਕਾ ਸਵੇਰੇ ਸਵੇਰੇ। ਚਲੋ ਜੀ, ਆਪਾਂ ਹੁਣ ਪਹਿਲਾਂ ਕਰਦੇ ਹਾਂ ਜੂੜਾ, ਫਿਰ ਮਿਲਦੇ ਆ ਤੁਹਾਨੂੰ। ਲਓ ਜੀ, ਮੈਂ ਕੁੱਕਰ ਖੋਲ ਲਿਆ ਸੀ। ਬਿਲਕੁਲ ਵਧੀਆ ਬਣ ਗਈ, ਨਾ ਪਤਲੀ ਨਾ ਗਾੜੀ, ਬਿਲਕੁਲ ਸਹੀ ਬਣ ਗਈ ਆਪਣੀ ਦਾਲ। ਹੁਣ ਆਪਾਂ ਬਣਾਈਏ ਰੋਟੀ। ਲਓ ਜੀ, ਆਪਾਂ ਰੋਟੀ ਬਣਾ ਲਈਏ। ਲਓ ਤਾਂ ਹੁਣ ਮੈਂ ਕੈਮਰਾ ਇਹ ਲਗਾ ਲਿਆ। ਦਿੰਨੇ ਬੇਟਾ, ਆਲੂ ਨਾਲ, ਆਲੂ ਨਾਲ ਲਾਂਗਾ। ਓਕੇ, ਦਿੰਨੇ। ਉਹ ਅੱਜ ਕਰੇ ਨਹੀਂ, ਚੇਤਾ ਭੁੱਲ ਗਿਆ ਰਾਤੀ ਮੈਨੂੰ, ਭਿਓਏ ਨਹੀਂ, ਅੱਜ ਭਿਓਂਗੀ, ਚੇਤਾ ਹੀ ਭੁੱਲ ਗਿਆ। ਕੋਈ ਨਾ, ਤੂੰ ਪਰੌਂਠਾ ਖਾ ਲਾ। ਆਲੂ ਕੀ ਲੈ, ਪਰੌਂਠੀ ਫੜਾ ਜਾ। ਆ ਲੈ ਬੇਟਾ, ਆਲੂ ਵੀ ਦਵਾਂਗਾ।
ਸਬਜ਼ੀ ਨਾ ਉੱਤੇ ਨਾ ਡੋਲ੍ਹ ਲਈ, ਕਮੀਜ਼ ਨਾਲ ਨਾ ਲਾ ਲਈ, ਚੰਗਾ। ਅੱਗੇ ਕੋਈ ਚੁੰਨੀ ਲਾ ਲਾ ਜੋਤ, ਪਾਪਾ ਤੋਂ ਚੁੰਨੀ ਲਵਾ ਲਾ, ਹੁਣ ਕਹਿ ਦੇ ਪਾਪਾ ਨੂੰ। ਕੀ ਬੇਟਾ? ਹਜੇ ਤਾਂ ਤੇਰੀਆਂ ਹੀ ਪੱਕੀਆਂ ਨੇ ਪੁੱਤ, ਟਿਫਨ ਟੁਫਨ ਪੈਕ ਕਰਦੀ ਤੇਰਾ। ਇਹ ਪਾਪੇ ਵਾਲੀ ਆ, ਇਹ ਪਾਪੇ ਵਾਲੀ ਗਲਤੀ ਨਾਲ ਤੈਨੂੰ ਦਿੱਤੀ ਹੈ ਮੈਂ, ਕਿਉਂਕਿ ਫਿਰ ਪਾ ਤੂੰ ਮੰਗ ਲਈ ਸੀ ਨਾ, ਪਾਪਾ ਵਾਲੀ ਹੈ ਇਹ, ਪਾਪਾ ਵਾਲੀ ਹੈ ਬੇਟਾ। ਸਹੁੰ ਲੱਗੇ ਮੈਂ ਝੂਠ ਬੋਲਦੀ ਨਹੀਂ, ਤੈਨੂੰ ਪਤਾ ਨਾ ਵੀ ਮੈਂ ਝੂਠ ਝੂਠ ਕੇ ਖਿਲਾਫ ਹੈ ਹਮ। ਨਹੀਂ ਸਾਰਿਆਂ ਨੂੰ। ਤੇ ਲਓ ਜੀ, ਹੁਣ ਆਪਾਂ ਬਣਾਉਣ ਲੱਗੇ ਸੀ ਰੋਟੀ। ਤੇ ਅੱਜ ਸੁਬਾਹ ਦਾ ਵਲੌਗ ਨਾ ਬਸ ਮਾਰਨਿੰਗ ਦਾ ਜਿਹੜਾ ਸਟਾਰਟ ਕਰਿਆ ਨਾ, ਉਹੀ ਕਰਿਆ। ਤੇ ਕੁਛ ਤਬੀਅਤ ਠੀਕ ਨਹੀਂ ਹੈਗੀ ਸੀ ਤੇ ਫਿਰ ਬਸ ਜੀ ਜਿਹਾ ਨਹੀਂ ਕੀਤਾ। ਜਦੋਂ ਤਬੀਅਤ ਨਾ ਠੀਕ ਹੋਵੇ, ਦਵਾਈ ਲੈ ਕੇ ਫਿਰ ਮੈਂ ਪੈ ਗਈ, ਰੈਸਟ ਕੀਤੀ। ਤੇ ਪਰ ਅੱਜ ਮੇਰਾ ਵਲੌਗ ਫਿਰ ਮੈਂ ਜਮਾਂ ਨਹੀਂ ਸ਼ੂਟ ਕਰਿਆ। ਚਲੋ ਮੈਂ ਕਿਹਾ ਅੱਜ ਤੁਹਾਡੇ ਨਾਲ ਰੋਟੀ ਸਬਜ਼ੀ ਦਾ ਵਲੌਗ ਸ਼ੇਅਰ ਕਰ ਲੈਂਦੇ ਹਾਂ। ਤੇ ਚਲੋ ਜੀ, ਮੈਂ ਕਿਹਾ ਚਲੋ ਹੁਣ ਆਪਾਂ ਲਾ ਲਈਏ ਰੋਟੀ, ਟਾਈਮ ਹੋ ਗਿਆ ਸ਼ਾਮ ਦਾ, ਤੇ ਵਲੌਗ ਦਾ ਫਿਰ ਐਂਡ ਤਾਂ ਕਰਨਾ ਹੀ ਹੈ। ਮੈਂ ਕਿਹਾ ਚਲੋ ਜਿਹੜਾ ਕੰਮ ਰਹਿੰਦਾ ਉਹਨੂੰ ਆਪਾਂ ਸ਼ੂਟ ਕਰ ਲੈਂਦੇ। ਮੈਂ ਕਿਹਾ ਤੇ ਆਪਾਂ ਜਿਹੜਾ ਕੰਮ ਰਹਿੰਦਾ ਆਪਾਂ ਉਹ ਸ਼ੂਟ ਕਰ ਲੈਂਦੇ। ਜਪਜੋਤ ਵੀ ਉੱਠ ਖੜਾ, ਕੱਲ੍ਹ ਨੂੰ ਜਪਜੋਤ ਦੇ ਐਗਜ਼ਾਮ ਮਤਲਬ ਸ਼ੁਰੂ ਆ, ਫਿਰ ਆਪਾਂ ਇਹਨੂੰ ਐਗਜ਼ਾਮ ਦੀ ਤਿਆਰੀ ਵੀ ਕਰਾਉਣੀ ਪੇਪਰ ਦੀ ਇਹਨੂੰ, ਕੱਲ੍ਹ ਨੂੰ ਪੇਪਰ ਹੈ ਇਹਦਾ। ਇੱਧਰ ਦੁੱਧ ਗਰਮ ਧਰਿਆ ਹੋਇਆ। ਅੱਜ ਕੁਛ ਵੀ ਨਹੀਂ, ਬਸ ਉਹੀ ਗੱਲ, ਜੇ ਸਿਹਤ ਨਾ ਨਾ ਠੀਕ ਹੋਵੇ, ਕੰਮ ਜਿਹੜੇ ਜ਼ਰੂਰੀ ਹੋਏ ਤਾਂ ਚਲੋ ਕਰਨੇ ਹੀ ਕਰਨੇ ਹੁੰਦੇ, ਬਾਕੀਆਂ ਬਿਨਾਂ ਚਲੋ ਸਾਰ ਵੀ ਲਈਦਾ ਹਨਾ। ਜਦੋਂ ਕੰਮ ਹੋਰ ਹੁੰਦਾ ਜਿਹਦੇ ਬਿਨਾਂ ਜਮਾ ਨਹੀਂ ਸਰਦੇ, ਰੋਟੀ ਪਾਣੀ ਆਪਾਂ ਖਾਣਾ ਹੀ ਖਾਣਾ ਹੁੰਦਾ, ਰੋਟੀ ਬਿਨਾਂ ਨਹੀਂ ਸਰਦੇ, ਤਾਂ ਇਹਦੇ ਪਿੱਛੇ ਆਪਾਂ ਕਹਿ ਸਕਦੇ ਹਾਂ ਰੋਟੀ ਪਿੱਛੇ ਬੰਦਾ ਭੱਜਿਆ ਫਿਰਦਾ ਨਾ। ਸਬਜ਼ੀ ਤਾਂ ਆਪਾਂ ਫਿਰ ਬਣਾਉਣੀ ਹੁੰਦੀ ਆ, ਚਲੋ ਹੋਰ ਕੰਮ ਆਪਾਂ ਛੱਡ ਦਈਦਾ। ਅੱਜ ਸਹੀ ਦੱਸਾਂ, ਮੈਂ ਅੱਜ ਕਰਨੀ ਸੀ, ਮਨ ਬਣਾਈ ਬੈਠੀ ਸੀ, ਅੱਜ ਮੈਂ ਰੂਮ ਦੀ ਡੀਪ ਕਲੀਨਿੰਗ ਕਰਨੀ ਸੀ ਅੱਜ। ਤੇ ਮੇਰੇ ਤਾਂ ਲੱਤਾਂ ਨਿਕਲਣ ਲੱਗ ਗਈਆਂ, ਮਤਲਬ ਸੁਬਾਹ ਸੁਬਾਹ ਮੈਨੂੰ ਨਾ ਪਤਾ ਨਹੀਂ ਕੀ ਹੋ ਗਿਆ, ਤਰੇਲੀਆਂ ਜਿਹੀਆਂ ਆਉਣ ਲੱਗ ਗਈਆਂ ਮੈਨੂੰ ਤੇ ਲੱਤਾਂ ਮੇਰੀਆਂ ਥੱਲੋਂ ਨਿਕਲਣ ਲੱਗ ਗਈਆਂ। ਮੈਂ ਕਿਹਾ ਕੀ ਹੋ ਗਿਆ ਮੈਨੂੰ, ਤੇ ਬਸ ਮੈਂ ਫਿਰ ਦਵਾਈ ਲਈ, ਦਵਾਈ ਲੈ ਕੇ ਰੈਸਟ ਕਰੀ ਫਿਰ ਮੈਂ।
ਨਾ ਉਦੋਂ ਜਿੱਦਣ ਵਿਹੜਾ ਧੋਤਾ ਸੀ, ਉਦਣ ਅਸੀਂ ਮੈਂ ਤੇ ਮੰਮੀ ਮੈਨੂੰ ਲੱਗਦਾ ਸਾਢੇ ਗਿਆਰਾਂ ਵਜੇ ਫ੍ਰੀ ਕਿ ਬਾਰਾਂ ਵਜੇ ਹੋਏ ਆ। ਉਦਣ ਨਾ ਧੁੱਪੇ ਮਤਲਬ ਮੈਂ ਵਾਈਪਰ ਮਾਰ ਲਿਆ, ਮੈਨੂੰ ਉਦਣ ਦਾ ਹੋਇਆ ਪਿਆ ਹੈਗਾ। ਮਤਲਬ ਉਦਣ ਵਾਈਪਰ ਧੁੱਪ ਦੇ ਵਿੱਚ ਮਾਰਨਾ, ਉਹਦੇ ਨਾਲ ਹੀ ਮੈਨੂੰ ਇੰਨੇ ਨਾਲ ਹੀ ਬਸ ਉਦਣ ਦੇ ਮੈਨੂੰ ਥੋੜਾ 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 ਲੱਗਦਾ, ਫਰਕ ਲੱਗਦਾ ਪਿਆ ਸਰੀਰ ਨੂੰ ਕੁਛ, ਮਤਲਬ ਧੁੱਪ ਦੇ ਵਿੱਚ ਹੋਣ ਜਾਣ ਕਰਕੇ ਹੋ ਗਿਆ। ਉਦੋਂ ਬਸ ਪਰਸੋਂ ਦੀ ਸਿਹਤ ਥੋੜੀ ਡਾਊਨ ਜਿਹੀ ਹੋਈ ਪਈ ਮੇਰੀ। ਘਰਾਂ ਨੇ ਜਾਣਾ ਹੈਗਾ, ਤੁਹਾਨੂੰ ਦੱਸਿਆ ਹੀ ਸੀਗਾ ਥੋੜਾ ਕਰਾਉਣ। ਉਹ ਪੈਰ ਤੇ ਨਾ ਮੈਨੂੰ ਨਹੀਂ ਪਤਾ ਕੀ ਕਹਿੰਦੇ ਹੁੰਦੇ ਸੱਪ, ਮਤਲਬ ਪਤਾ ਨਹੀਂ ਕੀ ਗਲੱਛ ਗਲੂਸ਼ ਮਤਲਬ। ਤੇ ਨਾ ਮੇਰੇ ਉਧਰਲੇ ਡੈਡੀ ਦੇ ਵੀ ਲੱਗਾ ਸੀਗਾ ਪਹਿਲਾਂ, ਤੇ ਮਸਾਂ ਹੀ ਸਾਲ ਇੱਕ ਸਾਲ ਘਰੇ ਬੈਠੇ ਰਹੇ, ਫਿਰ ਆਰਾਮ ਆਇਆ। ਮੈਂ ਉਧਰਲੇ ਡੈਡੀ ਨੂੰ ਤਾਂ ਸ਼ੂਗਰ ਵੀ ਸੀ ਨਾ, ਫਿਰ ਮਸਾਂ ਹੀ ਆਰਾਮ ਆਇਆ ਸੀਗਾ। ਤੇ ਇਹ ਮੰਮੀ ਦੇ ਜ਼ਖਮ ਤਾਂ ਨਹੀਂ, ਮਤਲਬ ਨਾਂ ਨਹੀਂ ਲਈਦਾ, ਰੋਟੀ ਪਕਾਉਣੀ ਪਈ ਆ, ਉਦਾਂ ਸੀਗਾ ਪੈਰ ਖਰਾਬ। ਫਿਰ ਹੁਣ ਤਿੰਨ ਥੋਲੇ ਪੈਣਗੇ, ਤਿੰਨ ਥੋਲੇ ਪੈ ਕੇ ਫਿਰ ਉਹ ਕਹਿੰਦਾ ਆਰਾਮ ਆਊਗਾ ਹਨਾ। ਉਹ ਮੰਮੀ ਨਾ ਮੀਂਹ ਵਾਲੇ ਦਿਨ ਨਾ, ਤੁਹਾਨੂੰ ਪਤਾ ਪਿੰਡਾਂ ਦੇ ਵਿੱਚ ਇਹ ਹੋਰ ਗੱਲਾਂ ਦੀ ਗੱਲਾਂ ਇਦਾਂ ਦੀਆਂ ਚੀਜ਼ਾਂ ਬਹੁਤ ਹੋ ਜਾਂਦਾ ਹੈਗਾ। ਤੇ ਉਹ ਮੰਮੀ ਨਾ ਰੂੜੀ ਵੱਲ ਗਈ ਸੀ ਉਧਰ, ਮਤਲਬ ਜਿੱਧਰ ਤੁਹਾਨੂੰ ਵਿਖਾ ਕੇ ਲਿਆਈ ਸੀ, ਉਧਰ ਪਾਣੀ ਪੂਣੀ ਸੀ, ਉਹ ਪਾਣੀ ਦੇ ਵਿੱਚ ਉਹ ਸੱਪ ਸੁੱਪ ਦੀ ਜਿਹੜਾ ਮੈਂ ਤੁਹਾਨੂੰ ਦੱਸਿਆ ਨਹੀਂ ਹੈ, ਉਹ ਸੀਗਾ, ਉਹ ਲੱਗ ਗਿਆ। ਲਓ ਜੀ, ਟਾਈਮ ਤਾਂ ਆਪਣਾ ਹੋ ਗਿਆ ਸਾਢੇ ਕੁ ਛੇ, ਪੌਣੇ ਸੱਤ ਦਾ ਹੋ ਗਿਆ। ਤੇ ਜਪਜੋਤ ਤਾਂ ਵੇਖੋ ਐਕਸਰਸਾਈਜ਼ਾਂ ਕਰਦਾ ਫਿਰਦਾ। ਇਹ ਕਿਹੜੀ ਐਕਸਰਸਾਈਜ਼ ਕਰਦੇ ਹੋ? ਬੱਲੇ ਬੱਲੇ, ਜਪਜੋਤ ਐਕਸਰਸਾਈਜ਼ ਕਰੀ ਜਾਂਦਾ,
ਫੇਰ ਮਾਰੂ ਆਪਦੀ ਖਾਲਾ।
ਐਕਸਰਸਾਈਜ਼ ਕਰਦੇ। ਪਾਪਾ ਡਿੱਕੀ ਜਾਂਦੇ, ਫਿਰ ਇਹਨਾਂ ਨੇ ਜਾਣਾ ਹੈਗਾ। ਤੇ ਮੈਂ ਲੈਣੀ ਹਵਾ, ਤੇ ਮੈਂ ਨਾ ਲਸਣ ਲੈ ਕੇ ਆਈ ਸੀ, ਲਸਣ ਛਿੱਲਦੇ ਆ, ਸਵੇਰੇ ਪਤਾ ਲੱਗੂ ਕੀ ਬਣਾਉਂਦੇ ਆ। ਜੇ ਦਾਲ ਬਣਾਈ ਫਿਰ ਸੌਖੀ ਹੋ ਜਾਂਦੀ, ਲਸਣ ਕੱਟਿਆ ਹੋਊਗਾ ਤਾਂ। ਤੇ ਲਓ ਜੀ, ਆਪਾਂ ਹੁਣ ਲਸਣ ਛਿੱਲਦੇ ਆ। ਫਿਰ ਮੈਂ ਛਿੱਲ ਕੇ ਕੱਲ੍ਹ ਵੀ ਰਾਤੀ ਰੱਖ ਲਿਆ ਸੀਗਾ। ਆਹ ਲਸਣ ਦੀ ਇੱਕ ਹੀ ਗੰਢੀ ਪਈ ਸੀ, ਮੈਂ ਕਿਹਾ ਛਿੱਲ ਕੇ ਰੱਖ ਲਿਆ। ਕੰਮ ਦੇਖ ਲਓ, ਐਕਸਰਸਾਈਜ਼ਾਂ ਕਰਦਾ।
ਛਿਪਕਲੀ। ਉਹ ਛਿਪਕਲੀ।
ਲੈ ਲੈ। ਹਾਂ।
ਮੇਰੀ ਤਿੰਨ ਵਰਨ ਇਹਨੂੰ ਥਾ।
ਹੈਂ?
ਇਹ ਛਿਪਕਲੀ ਨੂੰ ਅਤੇ ਤੇਰੇ ਤਿੰਨ ਵਰਨ ਇਹਨੂੰ ਥਾ।
ਕਿੰਨਾ ਵਜਨ ਇਹਨੂੰ ਮੈਂ ਉਠਾਵਾਂ? ਮੈਂ ਕਿਉਂ ਉਠਾਵਾਂ? ਮੈਂ ਮਰ ਜੂੰਗੀ। ਭਾਰੀ ਪਤਾ ਕਿੰਨੀ ਹੈ? ਮੈਂ ਨਹੀਂ ਚੱਕ ਸਕਦੀ, ਤਾਂ ਬਾਡੀ ਬਿਲਡਰ ਬੰਦੇ ਚੱਕ ਸਕਦੇ ਇਕੱਲੇ। ਲੈ ਲੈ, ਉਹ ਮੇਰੇ ਵੱਲ ਕਿਉਂ ਮਾਰੀ ਜਾਂਦਾ? ਬੜਾ ਖਰਾਬ ਬੰਦਾ ਆ।
ਪੂਰਾ ਤਾਕਿਆ।
ਲਓ ਜੀ, ਆਪਾਂ ਲਸਣ ਛਿੱਲੀ ਜਾਂਦੇ, ਜਪਜੋਤ ਜਾਣ ਦੀ ਤਿਆਰੀ। ਪਾਪਾ ਆ ਗਏ, ਆਈਸਕ੍ਰੀਮ ਆਈਸਕ੍ਰੀਮ ਆ ਗਈ ਜਪਜੋਤ ਦੀ। ਆਪਾਂ ਲਸਣ ਛਿੱਲਦੇ ਫਿਰ ਮਿਲਦੇ ਆ। ਲਓ ਜੀ, ਜਪਜੋਤ ਤਾਂ ਗਏ, ਜਪਜੋਤ, ਮੰਮੀ, ਇਹ ਡੈਡੀ, ਤੇ ਮੈਂ ਹੁਣ ਪਹਿਲਾਂ ਸਬਜ਼ੀਆਂ ਰੱਖਦੀ ਹਾਂ। ਮੈਂ ਤਾਂ ਸਬਜ਼ੀ ਦੀ ਤਿਆਰੀ ਕੀਤੀ ਸੀ, ਮੈਂ ਕਿਹਾ ਦਾਲ ਧਰਾਂਗੇ, ਸਬਜ਼ੀਆਂ, ਕੱਦੂ ਵੀ ਆ ਗਿਆ, ਪੇਠਾ ਵੀ ਆ ਗਿਆ। ਹੁਣ ਸਮਝ ਨਹੀਂ ਆ ਰਹੀ ਕੱਲ੍ਹ ਨੂੰ ਫਿਰ, ਕਿਉਂਕਿ ਨਾ ਤਾਂ ਮੈਂ ਕੱਦੂ 'ਚ ਲਸਣ ਪਾਉਂਦੀ ਹੁੰਦੀ ਹਾਂ ਤੇ ਨਾ ਹੀ ਮੈਂ ਉਹਦੇ 'ਚ ਪਾਉਂਦੀ ਹੁੰਦੀ ਹਾਂ ਪੇਠੇ 'ਚ ਲਸਣ, ਫਿਰ ਛਿੱਲਿਆ ਹੋਇਆ, ਕੱਟਿਆ ਹੋਇਆ। ਲਓ ਜੀ, ਇੱਧਰ ਮੈਂ ਨਾ ਪਹਿਲਾਂ ਮੈਂ ਨਾ ਧਰ ਹੀ ਆਵਾਂ ਸਮਾਨ ਹਨਾ।
ਮੈਂ ਸਮਾਨ ਧਰ ਕੇ ਆਈ। ਲੋ ਜੀ, ਆਪਾਂ ਵੀ ਖਾ ਲਈਏ ਰੋਟੀ ਪਾਣੀ। ਆਪਾਂ ਸੁਬਾਹ ਬਣਾਈ ਸੀ ਆਪਾਂ ਸਬਜ਼ੀ ਕਾਲੇ ਛੋਲਿਆਂ ਦੀ ਤੇ ਬਹੁਤ ਜ਼ਿਆਦਾ ਟੇਸਟੀ ਬਣੀ ਸੀ, ਸਿੰਪਲ ਸੋਬਰ ਤਰੀਕੇ ਨਾਲ। ਤੇ ਜਦੋਂ ਮੈਂ ਇੱਕ ਗੱਲ ਹੋਰ ਜ਼ਿਆਦਾ ਹੀ ਲਾਈਟ ਛੱਡ ਲਈ ਆਪਾਂ। ਇੱਕ ਗੱਲ ਮੈਂ ਹੋਰ ਨੋਟ ਕੀਤੀ, ਜਦੋਂ ਨਾ ਸਵੇਰ ਸਵੇਰ ਆਪਾਂ ਨੂੰ ਕੰਮਾਂ ਦੀ ਕਾਹਲੀ ਹੁੰਦੀ ਨਾ, ਕਈ ਵਾਰੀ ਦਾਲ ਸਬਜ਼ੀ ਇੰਨੀ ਕੁ ਟੇਸਟੀ ਬਣਦੀ ਨਾ, ਆਪਣੀ ਲੋ ਮਤਲਬ ਸੋਚ ਤੋਂ ਵੀ ਜ਼ਿਆਦਾ ਉੱਤੇ ਟੇਸਟੀ ਬਣਦੀ ਆ। ਤੇ ਕਈ ਵਾਰੀ ਆਪਾਂ ਰੀਝਾਂ ਲਾ ਕੇ ਕਈ ਵਾਰ ਚੀਜ਼ ਬਣਾਉਂਦੇ, ਕਈ ਵਾਰ ਰੀਝਾਂ ਲਾ ਕੇ ਚੀਜ਼ ਵੀ ਨਹੀਂ ਵਧੀਆ ਬਣਦੀ, ਹਨਾ। ਬਟ ਇੰਨੀ ਮਤਲਬ ਸਿੰਪਲ ਸੋਬਰ ਤਰੀਕੇ ਨਾਲ, ਕੋਈ ਛੋਲੇ ਨਹੀਂ ਪੀਸੇ ਸੀ ਮੈਂ, ਕੋਈ ਕੋਈ ਹੈ ਨਾ ਕੁਛ ਨਹੀਂ, ਕੋਈ ਸਪੈਸ਼ਲ ਮਸਾਲਾ ਨਹੀਂ ਪਾਇਆ ਸੀ, ਨਾ ਕੋਈ ਛੋਲੇ ਵਾਲਾ ਮਸਾਲਾ ਪਾਇਆ, ਤੇ ਫਿਰ ਵੀ ਇੰਨੀ ਕੁ ਟੇਸਟੀ ਬਣੀ ਨਾ, ਮੈਂ ਤੁਹਾਨੂੰ ਦੱਸ ਨਹੀਂ ਸਕਦੀ, ਬਹੁਤ ਟੇਸਟੀ ਬਣੀ। ਤਾਂ ਰੈਸਪੀ ਤੁਹਾਨੂੰ ਨਾਲ ਨਾਲ ਸ਼ੇਅਰ ਕੀਤੀ ਹੈ, ਤੁਸੀਂ ਟਰਾਈ ਕਰਕੇ ਦੇਖਿਓ ਜੇ। ਤੇ ਆਪਣੀ ਰੋਟੀ ਹੋ ਗਈ ਡਨ, ਪਾਣੀ ਠਹਿਰ ਕੇ ਪੀਵਾਂਗੇ, ਪਹਿਲਾਂ ਮੈਂ ਪੱਖਾ ਬੰਦ ਕਰਦਾ। ਹੁਣ ਮੈਂ ਰੋਟੀ ਖਾ ਕੇ ਉੱਠੀ ਸੀ, ਕੱਲੀ ਜੇ ਹੋਰ ਹੀ ਲੱਗਦਾ ਨਾ ਘਰੇ ਇਸ ਟਾਈਮ ਮੈਨੂੰ। ਕੱਲ੍ਹ ਵੀ ਫਿਰ ਉਹ ਕਰਵਾਉਣਾ ਹੁੰਦਾ ਧੋਲਾ ਨਾ, ਜੇ ਤਾਂ ਕਾਰ ਤੇ ਜਾਣਾ ਫਿਰ ਤਾਂ ਮੈਂ ਵੀ ਚੜ੍ਹ ਜਾਂਦੀ ਹੁੰਦੀ ਨਾਲ ਹੀ, ਫਿਰ ਨਹੀਂ ਮੈਂ ਇਕੱਲੀ ਰਹਿੰਦੀ ਹੁੰਦੀ ਘਰੇ, ਝੂਟਾ ਲੈਣ ਚੱਲ। ਤੇ ਉਹ ਪਸ਼ੂਆਂ ਨੇ ਫੇਰ ਨਾ ਇਸ ਟਾਈਮ ਵਿਚਾਰੇ ਇਹਨਾਂ ਦਾ ਵੀ ਕੋਈ ਕਸੂਰ ਨਹੀਂ, ਇਹਨਾਂ ਵਿਚਾਰਿਆਂ ਦਾ ਬੁਰਾ ਹਾਲ ਹੋ ਜਾਂਦਾ ਹੈ। ਕਿਵੇਂ ਵੱਢੀ ਜਾਂਦਾ ਮੱਛਰ ਇਹਨਾਂ ਦੀਆਂ ਲੱਤਾਂ ਪੈਰਾਂ ਨੂੰ। ਗੋਹਾ ਵੀ ਆਪਾਂ ਕਰ ਗਏ ਸੈੱਟ। ਆ ਸਾਡੇ ਇਹਨੂੰ ਕਹਿੰਦੇ ਆ ਗੋਹਾ ਹਟਾਉਣ ਨੂੰ ਫੋੜਾ, ਤੁਹਾਡੇ ਏਰੀਆ 'ਚ ਇਹਨੂੰ ਕੀ ਕਹਿੰਦੇ ਨੇ, ਕਮੈਂਟ ਕਰਕੇ ਦੱਸਿਓ ਭੈਣਾਂ। ਦੇਖੋ ਇਸ ਤਰ੍ਹਾਂ ਦੇ ਕੰਮ ਮੈਂ ਕਰ ਦਿੰਦੀ ਆ ਗੋਹਾ ਗੋਹਾ ਹਟਾਉਣ ਵਾਲੇ ਤਾਂ। ਲਓ ਜੀ, ਮੱਛਰ ਇਹਨਾਂ ਨੂੰ ਵੱਢੀ ਜਾਂਦਾ ਵਿਚਾਰਿਆਂ ਨੂੰ। ਆਪਣੇ ਬੂਟੇ ਵਧੀਆ ਗਰੋ ਕਰ ਰਹੇ ਆ, ਨਿਊ ਜਿਹੜੇ ਪੱਤੇ ਆ ਨਾ, ਨਿਊ ਪੱਤੇ ਨਿਕਲੀ ਜਾਂਦੇ ਬਰੀਕ ਬਰੀਕ, ਉਹ ਵਧੀਆ ਗਰੋ ਕੀਤਾ। ਕਿਹੜਾ ਨਹੀਂ ਤਾਂ ਆਹ ਕੀਤਾ ਕਿ ਉਹ ਕੀਤਾ, ਉਹ ਵਾਲਾ ਆਹ ਵੀ ਠੀਕ ਆ, ਆਹ ਵੀ ਕੱਢ ਰਹੇ ਆ ਨਿਊ ਪੱਤੇ। ਵਾਹਿਗੁਰੂ ਦੀ ਕਿਰਪਾ ਦੇ ਨਾਲ ਵਧੀਆ ਵਧੀਆ ਹੋ ਜਾਣ ਸਾਰੇ ਬੂਟੇ। ਆਹ ਫਿਰ ਆਪਾਂ ਪੁੱਠਾ ਹੀ ਰੱਖਤਾ, ਵਧੀਆ ਗਰੋ ਕਰੀ ਜਾਂਦੇ ਆ। ਡੋਗੀ ਰੋਟੀ ਮੈਂ ਪਾ, ਰੋਟੀ ਮੇਰੀ ਹੱਥ ਮੈਂ ਪਕਾ ਕੇ ਪਹਿਲਾਂ ਰੋਟੀ ਟੂਕ ਕੁੰਡੇ 'ਚ ਪਾ ਕੇ ਫਿਰ ਹੋਰ ਕੋਈ ਕੰਮ ਕਰਦੀ ਹੁੰਦੀ ਆ। ਤੇ ਲਾਈਟਾਂ ਛੱਡੀਆਂ ਨੇ, ਕੰਮ ਮੇਰੇ ਇੱਧਰ ਦੇ ਡਨ ਹੀ ਆ ਸੱਚੀ ਦੱਸਾਂ। ਮੈਂ ਨਾ ਟਿਫਨ ਟੂਫਨ ਆ ਜਿਹੜੇ ਧੋ ਕੇ ਰੱਖਦਾ, ਫਿਰ ਵਲੌਗ ਦਾ ਵੀ ਆਪਾਂ ਐਂਡ ਕਰ ਦਾਂਗੇ। ਇਸ ਟਾਈਮ ਬਸ ਆਹੀ ਕੰਮ ਹੁੰਦੇ, ਰੋਟੀ ਖਾ ਕੇ ਭਾਂਡੇ ਮਾਂਜਣੇ ਆ ਤੇ ਮੰਮੀ ਹਰਾਂ ਨੇ ਧੂਣੀ ਪਾਉਣੀ ਆ ਬਸ। ਸਾਡੇ ਇਸ ਟਾਈਮ ਬਸ ਆਹੀ ਕੰਮ ਹੁੰਦੇ ਆ। ਸੱਤ ਵੱਜ ਗਏ ਆ ਸਾਡੇ ਵੈਸੇ ਸਾਰੇ ਕੰਮ ਅੱਠ ਵਜੇ ਨੂੰ ਅਸੀਂ ਫ੍ਰੀ ਹੁੰਦੇ ਜਮਾਂ। ਸੁਬਾਹ ਤੁਹਾਨੂੰ ਪਤਾ ਆਪਣਾ ਮੈਂ ਨਾ ਧਰਨਾ ਸੀਗਾ ਦੁੱਧ, ਦੁੱਧ ਤਾਂ ਗਰਮ ਹੋ ਗਿਆ।
ਲੋ ਜੀ, ਮੈਂ ਕਹਿੰਦਾ ਆਪਾਂ ਦੋ ਕੁ ਭਾਂਡੇ ਇੱਕ ਮਾਂਜੇ, ਫਿਰ ਰੋਟੀ ਰੋਟੀ ਵਾਲੇ ਰਹਿ ਜਾਣਗੇ। ਥੋੜ੍ਹਾ ਜਿਹਾ ਢਿੱਗ ਜਾਣੀ ਵੱਜਦਾ ਫਿਰ ਬਾਹਲਾ ਚਿਰ ਨਹੀਂ ਖੜਿਆ ਜਾਂਦਾ, ਫਿਰ ਢੂਈ ਦੁਖਣ ਲੱਗ ਜਾਂਦੀ ਹੈ। ਜਾਣ ਕਰਕੇ ਨਾ ਕੰਮ ਸਾਡੇ ਲੇਟ ਹੋ ਜਾਂਦੇ ਸ਼ਾਮ ਨੂੰ, ਨਹੀਂ ਅਸੀਂ ਇਹ ਤੋਂ ਪਹਿਲਾਂ ਕੰਮ ਨਿਬੜ ਜਾਂਦੇ ਸਾਡੇ। ਮਤਲਬ ਜਿੱਥੇ ਸਾਡੇ ਕੰਮ ਅੱਠ ਵਜੇ ਅਸੀਂ ਸਾਰੇ ਨਿਬੇੜਦੇ, ਉੱਥੇ ਸਾਢੇ ਕੁ ਸੱਤ ਨਿਬੜ ਜਾਂਦੇ ਆ। ਸੌਣਾ ਤਾਂ ਉਹੀ ਨੌ ਸਾਢੇ ਨੌ ਹੀ ਹੁੰਦਾ, ਸੌਣਾ ਨਹੀਂ ਜਲਦੀ। ਫੋਨ ਫੋਨ ਚਲਾਈ ਜਾਈਦਾ, ਫੋਨ ਫੋਨ ਚਲਾਉਂਦੇ ਚਲਾਉਂਦੇ ਲੇਟ ਹੋ ਜਾਈਦਾ। ਸੌਣਾ ਤਾਂ ਉਹੀ ਟਾਈਮ ਹੁੰਦਾ, ਸਾਢੇ ਨੌ ਦਸ ਵਜੇ ਸੌਂਈਦਾ। ਅੱਜ ਦੁੱਧ ਵਾਲੇ ਵੀ ਲੈ ਕੇ ਗਏ ਗੇ, ਹਨੇਰਾ ਵੀ ਬਹੁਤ ਹੋ ਗਿਆ। ਮੈਂ ਸੋਚਿਆ ਜਦੋਂ ਇੱਕ ਕੰਮ, ਕੋਈ ਵੀ ਕੰਮ ਆ ਨਾ, ਆਪਾਂ ਪਹਿਲਾਂ ਸੋਚ ਲਈਏ, ਰਾਤ ਨੂੰ ਸੋਚੀਏ, ਉਹ ਕੰਮ ਨਹੀਂ ਹੁੰਦਾ। ਮੈਂ ਤਾਂ ਅਜਮਾਈ ਗੱਲ ਆ, ਜਿਹੜਾ ਕੰਮ ਮੈਂ ਸੋਚਾਂ ਨਾ ਕਿ ਆਹ ਕੰਮ ਮੈਂ ਕੱਲ੍ਹ ਨੂੰ ਕਰੂੰ, ਮੇਰਾ ਉਹ ਕੰਮ ਹੁੰਦਾ ਨਹੀਂ। ਮੈਂ ਤਾਂ ਇੰਸਟੈਂਟ ਮਤਲਬ ਐਨ ਟਾਈਮ 'ਤੇ ਕੰਮ ਕਰਾਂ ਤਾਂ ਵਧੀਆ ਰਹਿੰਦਾ। ਤੁਹਾਡੇ ਨਾਲ ਸ਼ੇਅਰ ਕੀਤੇ ਸ਼ਾਮ ਦੇ। ਚਲੋ ਮੈਂ ਕਿਹਾ ਚਲੋ ਵਲੌਗ ਦਾ ਨਾਗਾ ਪੈਣ ਨਾਲੋਂ ਤਾਂ ਚੰਗੀ ਗੱਲ ਆ ਜਿੰਨਾ ਸ਼ੂਟ ਕਰ ਲਓ। ਤੇ ਚਲੋ ਜੀ, ਮੈਂ ਸੋਚਿਆ ਹੁਣ ਵਲੌਗ ਦਾ ਕਰੀਏ ਐਂਡ, ਹਨੇਰਾ ਬਹੁਤ ਹੋ ਗਿਆ। ਤੇ ਮੈਂ ਰੂਮ ਵਗੈਰਾ ਦੀ ਵੈਸੇ ਤਾਂ ਸੈਟਿੰਗ ਤਾਂ ਕਰ ਰਹੀ ਸੀ, ਏਸੀ ਵਗੈਰਾ ਔਨ ਕਰਕੇ ਮੈਂ ਨਾ ਮੇਰਾ ਰਾਤ ਨਹਾਈ ਆਵਾਂ ਭੱਜ ਕੇ, ਫਿਰ ਧੂਣੀ ਪਾਉਣੀ ਵਿਚਾਰੇ ਪਸ਼ੂਆਂ ਨਾ। ਉਹ ਰਾਤੀ ਮੰਮੀ ਹਰੀ ਆਏ ਲੇਟ, ਫਿਰ ਮੈਂ ਨਹਾਉਣ ਜਾਣਾ ਸੀਗਾ, ਫਿਰ ਉਹਨਾਂ ਚਿਰ ਵਿਚਾਰੇ ਤੜਫਦੇ ਰਹਿੰਦੇ ਆ, ਕਿਉਂਕਿ ਮੇਰੇ ਪਿੱਛੇ ਧੂਣੀ ਨਹੀਂ ਪੈਂਦੀ, ਫਿਰ ਉਹ ਛਿੱਕਾਂ ਲੱਗ ਜਾਂਦੀਆਂ। ਮੰਮੀ ਕਹਿੰਦੇ ਜੇ ਤੂੰ ਅੰਦਰ ਵੜੇਂਗੀ ਫਿਰ ਧੂਣੀ ਪਾਉਂਗੀ। ਧੂਣੀ ਪਾ ਕੇ ਤੇ ਬਸ ਕੋਈ ਕੰਮ ਨਹੀਂ ਹੋਊ, ਸੱਚ ਆਹ ਕੰਮ ਕਰਦਾ ਮੈਂ, ਫਿਰ ਗੈਸ ਤੇ ਧਰਿਆ ਸੀ ਤੋਂ ਬਾਅਦ ਨਾ। ਲੋ ਜੀ, ਮੈਂ ਵਲੌਗ ਦਾ ਨਾ ਇੱਥੇ ਹੀ ਕਰਦੀ ਐਂਡ, ਕਿਉਂਕਿ ਕਿਉਂਕਿ ਨਾ ਨਿੱਕੇ ਨਿੱਕੇ ਕੰਮ ਹੁੰਦੇ ਜਿਹੜੇ ਕਿ ਫੋਨ ਦੇ ਨਾਲ ਨਹੀਂ ਹੁੰਦੇਗੇ। ਛੋਟੇ ਛੋਟੇ ਕੰਮ ਜਿਵੇਂ ਫੋਨ ਲੈ ਕੇ ਜਾਂਦੀ, ਮਤਲਬ ਲੇਟ ਹੋਣਗੇ ਕਿਤੇ, ਮਾੜੇ ਮਾੜੇ ਕੰਮ ਨੇ ਮਿੰਟ ਲਾਉਣਾ ਆਪਾਂ ਹੋ ਜਾਣਗੇ। ਤੇ ਚਲੋ ਵਲੌਗ ਦਾ ਮੈਂ ਇੱਥੇ ਹੀ ਕਰਦੀ ਐਂਡ, ਤੇ ਮੈਂ ਜਿਹੜੇ ਰਹਿੰਦੇ ਕੰਮ ਕਰਕੇ ਤੇ ਨਹਾਇਆ ਭੱਜ ਕੇ ਮੰਮੀ ਦੇ ਆਉਣ ਤੋਂ ਪਹਿਲਾਂ, ਤੇ ਗਰਮੀ ਲੱਗੀ ਜਾਂਦੀ ਹੈ। ਚਲੋ ਜੀ, ਮਿਲਦੇ ਹਾਂ ਨਵੇਂ ਵਲੌਗ ਦੇ ਨਾਲ, ਤਬ ਤੱਕ ਦੇ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਟੇਕ ਕੇਅਰ, ਬਾਏ ਬਾਏ।